ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਹੈ ਤੁਹਾਡੇ ਸਾਰਿਆਂ ਦੇ? ਅਸੀਂ ਵਧੀਆ ਵਾਂ ਆਪਣੇ ਘਰ 'ਚ ਜੀ। ਪਰਮਾਤਮਾ ਤੋਂ ਮੰਗਦੇ ਹਾਂ ਕਿ ਤੁਸੀਂ ਵੀ ਆਪਣੇ ਘਰ 'ਚ ਵਧੀਆ ਹੋਵੋ, ਠੀਕ ਠਾਕ ਹੋਵੋ, ਚੜ੍ਹਦੀ ਕਲਾ 'ਚ ਹੋਵੋ। ਹੋਰ ਅੱਜ ਸਵੇਰ ਦੇ 8 ਵੱਜ ਗਏ ਆ ਜੀ। ਨਹਾ ਧੋ ਕੇ ਆਪਾਂ ਸਿਰ ਸੁਰ ਨਹਾ ਲਿਆ ਵਾ ਵਧੀਆ। ਨਾਸ਼ਤਾ ਤਿਆਰ ਕਰਨ ਲੱਗੀ ਹਾਂ ਮੈਂ। ਆਓ ਫਿਰ ਖਾਂਦੇ ਹਾਂ। ਬ੍ਰੈਡ ਟੋਸਟ ਬਣਨ ਡਏ ਆ, ਬਣ ਗਏ, ਮੈਂ ਕੱਟ ਲੈਂਦੀ ਹਾਂ ਹੁਣ। ਚਾਹ ਵੀ ਆਪਣੀ ਬਣ ਚੱਲੀ ਹੈ। ਖੋਲ੍ਹ ਦੇ। ਲਓ ਜੀ, ਬ੍ਰੈਡ ਟੋਸਟ ਆਪਾਂ ਕੱਟ ਲਏ ਆ। ਚਾਹ ਆਪਾਂ ਗੜਵੀ 'ਚ ਪੁਣ ਲਈ ਆ, ਪਾ ਲੈਂਦੇ ਹਾਂ ਹੁਣ। ਆ ਜਾਓ ਫਿਰ ਆਪਾਂ ਪੀਂਦੇ ਚਾਹ। ਹਾਂਜੀ, ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਜੇ ਤੁਸੀਂ ਵੀਡੀਓ ਵੇਖੀ ਹੋਊਗੀ, ਮੈਂ ਦੱਸਿਆ ਸੀ ਵੀ ਮਾਊ ਸਾਡੀ ਜਿਹੜਾ ਡੌਗ ਹੈ ਨਾ, ਉਹ ਠੀਕ, ਉਹ ਵੀ ਬੜੀ ਮੁਸ਼ਕਲ ਦੇ ਨਾਲ। ਵੇਖਦੀ ਹਾਂ, ਮੈਂ ਐਗ ਉਬਾਲਿਆ ਹੁਣੇ, ਐਗ ਨੂੰ ਦੁੱਧ ਦੇ ਵਿੱਚ ਪਾ ਕੇ ਲੈ ਕੇ ਆਈ ਹਾਂ, ਜੇ ਖਾ ਲੂਗਾ ਤੇ ਵਧੀਆ ਗੱਲ ਆ। ਇਹਦੀ ਚੈਸਟ ਨਾ ਪੂਰੀ ਇਨਫੈਕਸ਼ਨ ਦੇ ਨਾਲ ਭਰੀ ਹੋਈ ਹੈ, ਸਾਹ ਇਹਨੂੰ ਬਹੁਤ ਮੁਸ਼ਕਲ ਆਉਂਦਾ ਵਾ। 4-5 ਦਿਨ ਹੋ ਗਏ ਸਾਨੂੰ ਲਗਾਤਾਰ ਹੀ ਲੈ ਕੇ ਜਾਂਦੇ ਡਾਕਟਰ ਕੋਲ। ਛੇਤੀ ਆਪਾਂ ਬਾਹਰ ਨਹੀਂ ਜਾਣਾ ਹਜੇ ਨਾ, ਮੈਂ ਦਰਵਾਜ਼ਾ ਫਿਰ ਬੰਦ ਕਰ ਦੇਣਾ, ਵੇਖ ਲਿਓ। ਪੀਓ, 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 ਸ਼ਾਬਾਸ਼। ਉੱਪਰ ਬਹਿਣਾ ਵਾ, ਜੰਪ ਕਰ ਲਓ। ਤੇਰੀਆਂ ਮੌਜਾਂ ਲੱਗੀਆਂ ਹੋਈਆਂ ਵਾ, ਹਨਾ? ਆ ਵੇ, ਚੱਲ ਲੈ ਤੂੰ ਖਾ ਲਾ, ਕੋਈ ਗੱਲ ਨੀ, ਖਾ ਲਾ। ਮਾਊ ਨੇ ਤੇ ਖਾਧਾ ਨਹੀਂ ਹੈ, ਮੌਸਟਰ ਖਾਊਗਾ, ਹਨਾ? ਪੁੱਤ ਖਾ ਲਿਆ ਵਾ ਤੇ ਇਹ ਕਿਹਾ ਕਰੋ ਬਾਬਾ, ਸਾਡੀ ਮਾਊ ਨੂੰ ਠੀਕ ਕਰ ਦਿਓ, ਠੀਕ ਹੈ? ਇੰਨਾ ਵੱਡਾ ਅਮਰੂਦ ਆਇਆ ਵਾ, ਡਿੱਗਾ ਥੱਲੇ, ਆ ਗਏ, ਬਾਹਰ ਬੈਠੇ ਹਾਂ। ਹੁਣ ਇਹਨੂੰ ਆਪਾਂ ਕੱਟ ਕੇ ਖਾਂਦੇ ਹਾਂ। ਲਓ, ਕੱਟ ਲਿਆ ਆਪਾਂ ਅਮਰੂਦ, ਨਮਕ ਪਾਉਂਦੇ ਹਾਂ, ਖਾਂਦੇ ਹਾਂ ਇਹਨੂੰ। ਬਾਗਾਂ ਦੇ ਪੇੜੇ, ਸੋਹਣੇ ਮੇਵੇ। ਇੱਥੇ ਬੈਠੇ ਹਾਂ, ਇੱਥੋਂ ਡਿੱਗਾ ਉੱਪਰ, ਹਾਂ ਕਰਕੇ। ਲਓ, ਖਾ ਲਓ।
ਬਹਿ ਜਾ ਉੱਠ ਕੇ, ਚੱਲ ਚੱਲੇ ਆਂ।
ਬਾਵਾ ਸਰ ਨਾਲ ਮੇਰੀ ਗੱਲ ਹੋਈ ਸ਼ਾਮ ਨੂੰ, ਮੈਨੂੰ ਕਾਲ ਆਈ ਉਹਨਾਂ ਦੀ।
ਇਹਦੇ ਵੀ ਨਖਰੇ ਝੱਲੇ ਨਹੀਂ ਜਾਂਦੇ।
ਕੋਈ ਫਾਈਲ ਪੁੱਛਣੀ ਸੀ ਤਾਂ ਕਰਕੇ। ਅੱਜ ਉਹਨਾਂ ਦਾ ਕੁਛ ਇੰਪੋਰਟੈਂਟ, ਅੱਜ ਕਿ ਕੱਲ੍ਹ ਪਤਾ ਨਹੀਂ, ਕਹਿ ਰਹੇ ਸੀ ਇੰਪੋਰਟੈਂਟ ਆ।
ਨਾ ਧੁੱਪ ਆ, ਪਤਾ ਨਹੀਂ ਫੋਟੋ ਸਾਫ਼ ਆਉਂਦੀ ਹੈ ਨਹੀਂ ਕਿ ਨਹੀਂ। ਤੁਹਾਨੂੰ ਵਿਖਾਉਣੀ ਆ ਅਮਰੂਦ। ਕਿੰਨਾ ਉੱਚਾ ਵਾ ਵੇਖ। ਦੋ ਮੰਜ਼ਲਾ ਵਾ, ਦੋ ਮੰਜ਼ਲਾ। ਓ ਸ਼ੈਡੋ, ਕਿਹੜੀਆਂ ਸੋਚਾਂ 'ਚ ਡੁੱਬਿਆ ਪੁੱਤ? ਦੱਸੋ। ਆਲੂ ਮਟਰ ਬਣਾਉਣੇ ਆ ਹੁਣ, ਭਾਈ ਕੋਲੋਂ ਲਏ ਆ। ਛਿੱਲਦੇ, ਕੱਟਦੇ, ਬਣਾਉਣੇ ਆ ਵਧੀਆ ਕਰਕੇ, ਮਿਲਦੇ ਆ ਫਿਰ। ਆ ਵੇਖੋ ਮਿੱਟੀ ਕਿਸ ਤਰ੍ਹਾਂ ਲੱਗੀ, ਨਵੇਂ ਆ ਨਾ ਆਲੂ, ਮਿੱਟੀ ਨਾਲ ਭਰੇ ਪਏ, ਅੱਧੀ ਤੇ ਮਿੱਟੀ ਵਿੱਚ ਹੀ ਜਾਂਦੇ ਆ। ਠੀਕ ਹੈ, ਬਣਾ ਕੇ ਮਿਲਦੇ ਆ ਫਿਰ। ਲਓ ਜੀ, ਸਬਜ਼ੀ ਦਾ ਤੜਕਾ ਭੁੱਜਣ ਡਿਆ ਵਾ। ਤੜਕਾ ਜੀ ਆਪਣਾ ਚੰਗੀ ਤਰ੍ਹਾਂ ਫਰਾਈ ਹੋ ਗਿਆ ਵਾ। ਹੁਣ ਆਪਾਂ ਇਹਦੇ ਵਿੱਚ ਮਟਰ ਪਾਵਾਂਗੇ। ਤੇਲ ਛੱਡ ਦਿੱਤਾ ਵਾ ਤੜਕੇ ਨੇ ਹੁਣ। ਬਸ ਮੈਂ ਬੇਸਿਕ ਜਿਹੀ ਬਣਾਈ ਹੈ, ਜਿਸ ਤਰ੍ਹਾਂ ਆਮ ਹੀ ਤੁਹਾਨੂੰ ਸਾਰਿਆਂ ਨੂੰ ਬਣਾਉਣੀ ਆਉਂਦੀ ਹੈ, ਨਮਕ, ਮਿਰਚ, ਮਸਾਲਾ ਪਾ ਕੇ ਬੇਸਿਕ ਜਿਹੀ। ਜੇ ਰੈਸਪੀ ਤੁਸੀਂ ਮੰਗੋਗੇ ਇਹਦੀ ਤੇ ਫਿਰ ਰੈਸਪੀ ਵੀ ਤੁਹਾਨੂੰ ਦੇ ਦਿਆਂਗੇ। ਇਹਦੇ ਵਿੱਚ ਮਟਰ ਆਪਾਂ ਪਾ ਦਿੱਤੇ, ਥੋੜ੍ਹੇ ਜਿਹੇ ਫਰਾਈ ਕਰ ਦਾਂਗੇ, ਫਿਰ ਆਲੂ ਪਾਵਾਂਗੇ। ਲਓ, ਹੁਣ ਆਪਾਂ ਇਹਦੇ ਵਿੱਚ ਆਲੂ ਪਾ ਦਿੰਦੇ ਹਾਂ, ਹਿਲਾ ਦਿੰਦੇ ਹਾਂ। ਤਰੀ ਪਾ ਕੇ ਇਹਦੀ ਦੋ ਤਿੰਨ ਵਿਸਲਾਂ ਮਰਵਾ ਲਾਂਗੇ। ਮਰਵਾਉਣ ਤੋਂ ਬਾਅਦ ਜਦੋਂ ਸਬਜ਼ੀ ਬਣਦੀ ਹੈ ਤੇ ਫਿਰ ਤੁਹਾਨੂੰ ਮਿਲਦੇ ਹਾਂ, ਵੀਡੀਓ ਦੇ ਨਾਲ ਬਣੇ ਰਹੋ। ਲਓ ਜੀ, ਸਬਜ਼ੀ ਆਪਣੀ ਤਿਆਰ ਹੋ ਗਈ ਹੈ। ਧਨੀਆ ਆਪਾਂ ਪਾ ਦਿੱਤਾ ਵਾ ਇਹਦੇ ਵਿੱਚ। ਇੱਕ ਮਿੰਟ, ਜਰਾ ਧੂੰਆਂ ਹਟੂਗਾ ਨਾ ਫਿਰ। ਲਓ, ਸੋਹਣੀ ਵਧੀਆ ਸਵਾਦ ਸਬਜ਼ੀ ਤਿਆਰ ਹੋ ਗਈ ਹੈ। ਲਓ, ਥਾਲੀ ਮੈਂ ਤਿਆਰ ਕਰ ਲਈ ਹੈ। ਅਚਾਰ ਪਾਇਆ ਸੀ ਅਸੀਂ ਇਹਦਾ, ਚੁਕੰਦਰ ਦਾ, ਔਲੇ ਦਾ ਤੇ ਗਲਗਲ ਦਾ। ਫੁਲਕੇ ਦੋ ਰੱਖ ਲਏ ਆ। ਸਬਜ਼ੀ ਤਿਆਰ ਆ, ਦਿੰਨੇ ਆ ਖਾਣ ਵਾਸਤੇ। ਵੀਡੀਓ the and ਨਾ ਮੈਂ ਇੱਥੇ ਕਰ ਦਿੰਨੀ ਆ, ਪਤਾ ਕਿਉਂ? ਹੁਣ ਰੋਟੀ ਰਾਟੀ ਖਾ ਲੈਂਦੇ ਆ, ਫਿਰ ਟਾਈਮ ਹੋ ਜਾਣਾ ਵਾ। 3:45 ਵਜੇ ਅਸੀਂ ਨਾ ਡਾਕਟਰ ਕੋਲ ਮਾਇਆ ਨੂੰ ਲੈ ਕੇ ਜਾਣਾ ਵਾ। ਰੋਜ਼ ਲੈ ਕੇ ਜਾਂਦੇ ਆ। ਚਲੋ, ਤੁਸੀਂ ਵੀ ਅਰਦਾਸ ਕਰਿਓ ਕਿ ਪਰਮਾਤਮਾ ਮਾਇਆ ਨੂੰ ਜਲਦੀ ਜਲਦੀ ਠੀਕ ਕਰ ਦੇਵੇ। ਠੀਕ ਹੈ, ਫਿਰ ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਨਵੇਂ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੇ ਤੁਹਾਨੂੰ ਵੀਡੀਓ ਵਧੀਆ ਲੱਗੂਗੀ। ਉਮੀਦ ਹੈ ਤੁਹਾਨੂੰ ਵਧੀਆ ਹੀ ਲੱਗੂਗੀ ਵੀਡੀਓ। ਠੀਕ ਹੈ ਜੀ, ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।